ਸਤਿ ਸ਼੍ਰੀ ਅਕਾਲ ਦੋਸਤੋ ਮੈਂ ਗੱਲ ਕਰਨੀ ਚਾਹੁੰਨਾ ਹੈ ਲੁਧਿਆਣਾ ਦੀ ਲੁਧਿਆਣਾ ਵਿਖੇ 27 ਜੁਲਾਈ ਨੂੰ ਹਰਜਸ ਨਾਮ ਦਾ ਇੱਕ ਐਡਵੋਕੇਟ ਨੌਜਵਾਨ ਸਾਥੀ ਜੀਰਾ ਭਰਾ ਵੀ ਐਡਵੋਕੇਟ ਹੈ ਔਰੇ ਤੇ ਜਾਨ ਲੈਵਾ ਹਮਲਾ ਕੀਤਾ ਗਿਆ ਅ ਦਰਸ਼ ਤੂਰਵਲ ਇਹ ਜਿਹੜਾ ਦਰਸ਼ ਤੂਰ ਹੈ ਇਹਨੇ ਗਨ ਪੁਆਇੰਟ ਤੇ ਪਿਸਟਲ ਆਫ ਦਾ ਕੌਕ ਕਰਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸਾਡੇ ਉਸ ਵਕੀਲ ਨੌਜਵਾਨ ਸਾਥੀ 27 ਜੁਲਾਈ ਤੋਂ ਲਗਾਤਾਰ ਇਸ ਗੱਲ ਦੀ ਮੰਗ ਕਰ ਰਹੇ ਹਾਂ ਕਿ ਉਹਨਾਂ ਤੇ ਐਫ ਆਈ ਆਰ ਦਰਜ ਕੀਤੀ ਜਾਵੇ ਪੂਰੀਆਂ ਵੀਡੀਓ ਰਿਕਾਰਡਿੰਗਸ ਵੀ ਹੈਗੀਆਂ ਸੀਸੀਟੀਵੀ ਫੁਟੇਜ ਵੀ ਹੈਗੀਆਂ ਲੇਕਿਨ ਜਿਹੜਾ ਪੁਲਿਸ ਹੈਗੀ ਹੈ ਲੁਧਿਆਣੇ ਦੀ ਔਰ ਖਾਸ ਕਰਕੇ ਕਮਿਸ਼ਨਰ ਪੁਲਿਸ ਉਹਨਾਂ ਦੇ ਕੰਨ ਤੇ ਜੂ ਨਹੀਂ ਸਰਕਦੀ ਉਹਦਾ ਕਾਰਨ ਕੀ ਐਮਪੀ ਕੋਈ ਜਵੰਦੀ ਹੈਗਾ ਜਿਹੜਾ ਐਮਸੀ ਦਾ ਇਲੈਕਸ਼ਨ ਲੜਿਆ ਸੀ ਲੇਕਿਨ ਹਾਰ ਗਿਆ ਉਹਦਾ ਇਹ ਭਰਾ ਹੈ ਔਰ ਉਹਦਾ ਸਿੱਧਾ ਸਿੱਧਾ ਲਿੰਕ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਸਾਬਾ ਦਾ ਨਾ ਰਹਿ ਗਏ ਦੱਸ ਦੇ ਕਿ ਬਾਈ ਇਲੈਕਸ਼ਨ ਚ ਉਹ तमाम ਲੀਡਰ ਉਸ ਐਮਪੀ ਜਵੰਦੀ ਦੇ ਤੇ ਦਰਸ਼ਤੂਰ ਦੇ ਘਰੇ ਵੀ ਰਹਿ ਕੇ ਗਏ ਹੈ ਔਰ ਇਹਦਾ ਮਤਲਬ ਇਹ ਨਹੀਂਗਾ ਕਿ ਕਿਸੇ ਵੀ ਆਮ ਆਦਮੀ ਪਾਰਟੀ ਨਾਲ ਗੱਲਬਾਤ ਹੈ ਜਾਂ ਤਾਕਤ ਹੈ ਤੋ ਇੱਕ ਐਡਵੋਕੇਟ ਦੇ ਮੂੰਹ ਆ ਪਿਸਤਲ ਲੈ ਕੇ ਉਹ ਮਾਰਨ ਦੀ ਗੱਲ ਕਰੇ ਸੋ ਮੈਂ ਬੇਨਤੀ ਕਰਨੀ ਚਾਹਣਾ ਕਿ ਅੱਜ ਸਾਰੇ ਸਾਡੇ ਵਕੀਲ ਭਾਈਚਾਰੇ ਨੇ ਇਸ ਕੱਲ ਦਾ ਵਿਰੋਧ ਕੀਤਾ ਔਰ ਨਾਲ ਦੀ ਨਾਲ ਅੱਜ ਸਟ੍ਰਾਈਕ ਵੀ ਕੀਤੀ ਜਾਨਕੀ ਹੜਤਾਲ ਸੀ ਪੂਰੇ ਲੁਧਿਆਣੇ ਦੇ ਵਿੱਚ ਔਰ ਮੈਂ ਕਮਿਸ਼ਨਰ ਨੂੰ ਖਾਸ ਕਰਕੇ ਕਹਿਣਾ ਚਾਹਣਾ ਸੋਪਨ ਜੀ ਨੂੰ ਸੋਪਨ ਜੀ ਇਹ ਤੁਹਾਡਾ ਫਰਜ਼ ਮੰਦਾ ਹੈ ਇੰਨੀ ਨਿਰਗਰਦੀ ਤੇ ਇੰਨੀ ਗੁੰਡਾਗਰਦੀ ਤੁਹਾਡੇ ਰਾਜ ਦੇ ਵਿੱਚ ਨਹੀਂ ਹੋਣੀ ਚਾਹੀਦੀ ਜਿਸ ਪ੍ਰਕਾਰ ਦੇ ਹਾਲਾਤ ਬਣੇ ਹਨ 21 ਜੁਲਾਈ ਨੂੰ ਪਹਿਲਾ ਜੰਡਿਆਲਾ ਗੁਰੂ ਦੇ ਵਿੱਚ ਇੱਕ ਕਿਸੇ ਐਡਵੋਕੇਟ ਤੇ ਵੀ ਹਮਲਾ ਹੋਇਆ ਹੈ ਲੇਕਿਨ ਸਰਕਾਰ ਸੁੱਤੀ ਪਈ ਹੈ ਔਰ ਮੈਂ ਤੁਹਾਨੂੰ ਇਹ ਚੇਤਾਵਨੀ ਦਿੰਦਾ ਕਿ ਅਗਰ ਤੁਸੀਂ ਐਫ ਆਈ ਆਰ ਦਰਜ ਨਾ ਕੀਤੀ ਤਾਂ ਕਾਂਗਰਸ ਪਾਰਟੀ ਪੁਲਿਸ ਕਮਿਸ਼ਨਰ ਦੇ ਦਫ਼ਤਰ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਘਰਾਓ ਕਰੇਗੀ। ਔਰ ਮੈਂ ਦੁਬਾਰਾ ਫੇਰ ਇਹਨੂੰ ਚੇਤਾਵਨੀ ਸਮਝ ਲੋ ਇਹਨੂੰ ਬੇਨਤੀ ਸਮਝ ਲੋ। ਕਿ ਜਲਦ ਤੋਂ ਜਲਦ ਐਫ ਆਈ ਆਰ ਦਰਜ ਹੋ ਕੇ ਜਿਹੜਾ ਬੰਦਾ ਇਨਸਾਫ ਸਾਡੇ ਉਸ ਨੌਜਵਾਨ ਸਾਥੀ ਹਰਜਸ ਨੂੰ ਮਿਲਣਾ ਚਾਹੀਦਾ ਹੈ ਵਕੀਲ ਨੂੰ। ਉਹ ਦਗਾਉਣ ਦਾ ਕੰਮ ਪੁਲਿਸ ਕਰੇ ਔਰ ਜੇ ਵਕੀਲਾਂ ਨੂੰ ਹੀ ਇਨਸਾਫ ਮਿਲ ਰਿਹਾ ਤੇ ਆਮ ਲੋਕਾਂ ਦੀ ਤਾਂ ਕੋਈ ਗੱਲ ਹੀ ਨਹੀਂ ਸੁਣ ਰਿਹਾ। ਇਸ ਤੋਂ ਸਿੱਧੀ-ਸਿੱਧੀ ਤੁਹਾਡੀ ਮਾਨਸਿਕਤਾ ਦਾ ਔਰ ਤੁਹਾਡੀ ਵੀ ਕੇ ਅਫੀਸਰ ਜਿਹੜੀ ਪੁਲਿਸ ਦੀ ਨੀਅਤ ਦਾ ਚੰਗਾ ਭਲਾ ਲੋਕ ਅਦਾਜਾ ਲਾ ਸਕਦੇ ਵੀ ਕਿਸ ਤਬੀਅਤ ਦੇ ਮਾਲਕ ਹੋ ਤੁਸੀਂ ਲੋ ਸੋ ਬੇਨਤੀ ਹੈ ਮੇਰੀ ਕਿ ਜਲਦੀ ਐਫ ਆਈ ਆਰ ਕੀਤੀ ਜਾਵੇ ਨਹੀਂ ਤਾਂ ਅਸੀਂ ਪੁਲਿਸ ਕਮਿਸ਼ਨਰ ਦੇ ਦਫ਼ਤਰ ਦਾ ਆਉਣ ਵਾਲੇ ਦਿਨਾਂ 'ਚ ਘਰਾਓ ਕਰਾਂਗੇ ਧੰਨਵਾਦ